ਮਹਾਂਪੁਰਖਾਂ ਨੇ ਇਹ ਮਹਾਨ ਕੁੰਭ ਮਾਨ ਸਰੋਵਰ ਰਚੇ ਹਨ। ਸਤਿਪੁਰਖਾਂ ਦਾ ਇੱਕੋ ਇੱਕ ਪ੍ਰਯੋਜਨ ਹੋਇਆ ਕਰਦਾ ਹੈ, ਆਪ ਤਰੈ ਸੰਗਤ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਜਿਹੜੇ ਭਜਨੀਕ ਪੁਰਸ਼ ਹੋਇਆ ਕਰਦੇ ਨੇ, ਰੱਬ ਦੇ ਪਿਆਰੇ ਹੋਇਆ ਕਰਦੇ ਨੇ, ਨਾਮ ਜਪਣ ਵਾਲੇ ਹੁੰਦੇ ਨੇ। ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਬਚਨ ਨੇ, ਮਹਾਂਪੁਰਖ ਬਚਨ ਕਰਦੇ ਸਨ, ਕਹਿੰਦੇ ਨਾਮ ਜਪਣ ਵਾਲਾ ਸੰਸਾਰ ਦਾ ਭਲਾ ਚਾਹੁੰਦਾ ਹੈ, ਕਿਸੇ ਇੱਕ ਦਾ ਭਲਾ ਨਹੀਂ। ਨਾਮ ਇੱਕ ਜਪਦਾ ਏ ਤੇ ਉਹਦੀ ਕਮਾਈ ਜਿਹੜੀ ਹੈ ਸੰਸਾਰ ਨੂੰ ਤਾਰਦੀ ਹੈ। ਪਰ ਸਾਹਿਬ ਦੀ ਬਾਣੀ ਦੇ ਬਚਨ ਪੜ੍ਹੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਦੱਸਦੇ ਨੇ, ਮਹਾਰਾਜ ਕਹਿੰਦੇ ਨਾਮ ਜਪਣ ਵਾਲਾ, ਨਾਮ ਜਪਾਉਣ ਵਾਲਾ, ਨਾਮ ਜਪਣ ਵਾਲਾ ਤੇ ਨਾਮ ਜਪਾਉਣ ਵਾਲਾ ਕੋਈ ਵਿਰਲਾ ਵਿਰਲਾ ਹੁੰਦਾ ਹੈ। ਹਰ ਕੋਈ ਨਹੀਂ ਬਣ ਜਾਂਦਾ ਜੀ, ਹਰ ਕੋਈ ਨਹੀਂ ਨਾਮ ਜਪਾਉਣ ਲੱਗ ਜਾਂਦਾ। ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਵੇਖਿਆ ਕਰੋ, ਕਿੰਨੀ ਉਹ ਸੇਵਾ ਕਰਦੇ ਨੇ, ਕਿੰਨਾ ਉਹ ਨਾਮ ਜਪਾਉਂਦੇ ਨੇ। ਕੀ ਸਾਡਾ ਜੀਵਨ ਉਦਾਂ ਦਾ ਬਣ ਸਕਦਾ? ਕੀ ਅਸੀਂ ਉਹੋ ਜਿਹੇ ਮਹਾਂਪੁਰਖ ਜਿਹੜੇ ਬਾਣੀ ਵਿੱਚ ਰੰਗੇ ਹੋਏ ਨੇ ਉਹੋ ਜਿਹੇ ਬਣ ਸਕਦੇ ਆ? ਅੱਜ ਸੰਸਾਰ ਸੰਤਾਂ ਦੀ ਨਿੰਦਿਆ ਬਹੁਤ ਕਰਦਾ ਹੈ। ਜਦੋਂ ਮਰਜ਼ੀ ਪੁੱਛ ਕੇ ਵੇਖ ਲਓ, ਉਹਦੀ ਜਿਹੜੀ ਸੂਈ ਹੈ ਸੰਤਾਂ ਤੇ ਅਟਕੀ ਹੁੰਦੀ ਹੈ, ਸਾਧੂਆਂ ਤੇ ਅਟਕੀ ਹੁੰਦੀ ਹੈ। ਪਰ ਜੇ ਉਹਨੂੰ ਪੁੱਛ ਕੇ ਵੇਖ ਲਓ ਵੀ ਸੰਤਾਂ ਦਾ ਜੀਵਨ ਤੇ ਭਾਈ ਜਿਹੋ ਜਿਹਾ ਹੈ ਵੀ ਤੇਰਾ ਜੀਵਨ ਹੈ, ਕੀ ਤੂੰ ਸਵਾ ਪਹਿਰ ਰਾਤ ਰਹਿੰਦੀ ਤੇ ਜਾਗਦਾ ਹੈ, ਇਸ਼ਨਾਨ ਕਰਦਾ ਹੈ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ? ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲਿਆਂ ਦਾ ਜੀਵਨ ਪੜ੍ਹ ਕੇ ਵੇਖਿਓ। ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖਾਂ ਦਾ ਜੀਵਨ ਪੜ੍ਹ ਕੇ ਵੇਖਿਓ ਜੀ। ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਖਾਂ ਦਾ ਜੀਵਨ ਪੜ੍ਹ ਕੇ ਵੇਖਿਓ। ਨੌ ਨੌ ਸਾਲ, ਬਾਰਾਂ ਬਾਰਾਂ ਸਾਲ, ਛੱਤੀ ਛੱਤੀ ਸਾਲ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਨੌ ਸਾਲ ਧਰਤੀ ਤੇ ਪਿੱਠ ਨਹੀਂ ਸੀ ਲਾਈ। ਸੰਤ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖ ਨਾਨਕਸਰ ਵਾਲੇ ਮਹਾਂਪੁਰਖ ਬਾਰਾਂ ਸਾਲ ਸੁੱਤੇ ਨਹੀਂ ਸਨ। ਧੰਨ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਛੱਤੀ ਸਾਲ ਉਹਨਾਂ ਨੇ ਧਰਤੀ ਤੇ ਪਿੱਠ ਲਾ ਕੇ ਸੌਂ ਕੇ ਨਹੀਂ ਸੀ ਵੇਖਿਆ। ਆਖੋ ਜੀ ਸਤਨਾਮ।